ਵੀਰੇ, ਇਹ ਚੋਰ ਨੇ, ਇਹਨਾਂ ਦਾ ਸੱਤ ਅੱਠ ਬੰਦਿਆਂ ਦਾ ਗਰੁੱਪ ਹੈ ਤੇ ਖੜਦੇ ਆ ਸਟੇਸ਼ਨ ਤੇ ਰੋਜ਼ ਆਣ ਕੇ, ਰੋਜ਼ ਉੱਥੋਂ ਤਿੰਨ ਚਾਰ ਤਿੰਨ ਚਾਰ ਮੋਬਾਈਲ ਰੋਜ਼ ਮਾਰ ਕੇ ਚਲੇ ਜਾਂਦੇ ਆ।
ਸਾਰਾ ਅੰਦਰੋਂ ਭੱਜਿਆ, ਸਹੀ ਨਹੀਂ ਪਤਾ ਸਰ ਚੋਰੀ ਕੀਤੀ ਕੀ ਕੀਤੀ ਸਰ।
ਵੀਰੇ, ਇਹ ਚੋਰ ਨੇ, ਇਹਨਾਂ ਦਾ ਸੱਤ ਅੱਠ ਬੰਦਿਆਂ ਦਾ ਗਰੁੱਪ ਹੈ ਤੇ ਖੜਦੇ ਆ ਸਟੇਸ਼ਨ ਤੇ ਰੋਜ਼ ਆਣ ਕੇ, ਰੋਜ਼ ਉੱਥੋਂ ਤਿੰਨ ਚਾਰ ਤਿੰਨ ਚਾਰ ਮੋਬਾਈਲ ਰੋਜ਼ ਮਾਰ ਕੇ ਚਲੇ ਜਾਂਦੇ ਆ।
ਅੱਜ ਫੜੇ ਗਏ?
ਅੱਜ ਫੜੇ ਗਏ।
ਠੀਕ ਹੈ, ਕਿੰਨੇ ਜਣੇ, ਕਿੰਨੇ, ਕਿਹਦਾ ਮੋਬਾਈਲ ਚੋਰੀ ਹੋਇਆ, ਕੁਝ ਪਤਾ ਲੱਗਿਆ?
ਮੋਬਾਈਲ ਵੀਰੇ, ਉਹ ਫੈਮਿਲੀ ਵਾਲਾ ਬੰਦਾ ਆ ਰਿਹਾ ਵਾ।
ਅੱਛਾ, ਕਿੰਨੇ ਕਿੰਨੇ ਪਤਾ ਕਿੱਦਾਂ ਲੱਗਿਆ ਕਿ ਇਹਦਾ ਚੋਰ ਨੇ?
ਹਾਂਜੀ। ਵੀਰੇ, ਆ ਭੱਜਦੇ ਪਏ ਆ, ਮੋਬਾਈਲ ਲੈ ਕੇ ਭੱਜਦੇ ਪਏ। ਤਿੰਨ ਜਣੇ ਆ, ਦੋ ਜਣੇ ਫੜੇ ਗਏ, ਇੱਕ ਜਣੇ ਨੂੰ ਮੋਬਾਈਲ ਦੇ ਕੇ ਇਹਨਾਂ ਨੇ ਭਜਾ ਦਿੱਤਾ।
ਚੈੱਕ ਕਰਾਂਗੇ ਸਰ ਇਹਨੂੰ, ਚੈੱਕ ਕਰਕੇ ਇਨਕੁਆਇਰੀ ਕਰਦੇ ਸਰ, ਸਭ ਕੁਝ ਚੈੱਕ ਕਰਕੇ ਨਾ।
ਸ਼ਕਲੋਂ ਕੀ ਮਤਲਬ ਆਸ-ਪਾਸ ਦੇ ਲੋਕਾਂ ਦਾ ਕੀ ਕਹਿਣਾ ਕਿ ਚੋਰ ਹੈ, ਮੋਬਾਈਲ ਚੋਰੀ ਹੋਇਆ ਹੈ?
ਸਾਰਾ ਅੰਦਰੋਂ ਭੱਜਿਆ, ਸਹੀ ਨਹੀਂ ਪਤਾ ਸਰ ਚੋਰੀ ਕੀਤੀ ਕੀ ਕੀਤੀ ਸਰ। ਅੰਦਰੋਂ ਭੱਜੇ ਆਏ ਸਰ, ਲੋਕਾਂ ਨੂੰ ਫੜ ਲਿਆ ਸਰ, ਸਾਡੇ ਹਵਾਲੇ ਕਰਤੀ। ਅਸੀਂ ਸਰ ਜੀਆਰਪੀ ਥਾਣੇ ਲੈ ਕੇ ਜਾ ਰਹੇ ਹਾਂ ਸਰ। ਠੀਕ ਹੈ ਸਰ।